ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਪੂਰਨਮਾਸ਼ੀ ਵਾਲੇ ਦਿਨ ਤੁਸੀਂ ਰੋਟੀ ਦਾ ਇਹ ਖਾਸ ਉਪਾਅ ਕਰ ਲੈਂਦੇ ਹੋ ਤਾਂ ਵੇਖਿਓ ਘਰ ਵਿੱਚ ਲੱਖਾਂ ਦੀ ਆਮਦਨ ਆਉਣੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਜੀ, ਉਹ ਹੈ ਕਿ ਪੂਰਨਮਾਸ਼ੀ ਦੀ ਰਾਤ ਨੂੰ ਰੋਟੀ ਦਾ ਕੀਤਾ ਜਾਣ ਵਾਲਾ ਇੱਕ ਵਿਸ਼ੇਸ਼ ਕਰਮ ਹੈ, ਜੋ ਸਾਡੀ ਜ਼ਿੰਦਗੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਭਰ ਸਕਦਾ ਹੈ, ਜੋ ਸਾਡੀ ਹਰ ਇੱਕ ਪਰੇਸ਼ਾਨੀ, ਹਰ ਦੁੱਖ ਤਕਲੀਫ ਨੂੰ ਜੜ੍ਹ ਤੋਂ ਖਤਮ ਕਰ ਸਕਦਾ ਹੈ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਸੇਵਾ ਦੀ ਜੋ ਸਾਡੇ ਘਰਾਂ ਵਿੱਚ ਵਾਹਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਭਰੀ ਜਾਂਦੀ ਹੈ। ਸਾਧ ਸੰਗਤ ਜੀ, ਇਹ ਸੇਵਾ ਸਾਡੇ ਮਨ ਨੂੰ ਸ਼ਾਂਤੀ, ਸੁੱਖ ਅਤੇ ਸਮਰਿੱਧੀ ਤੇ ਨਾਲ ਹੀ ਸਾਡੇ ਘਰ ਵਿੱਚ ਵਾਹਿਗੁਰੂ ਜੀ ਦੀ ਬਰਕਤ ਨੂੰ ਲੈ ਕੇ ਆਉਂਦੀ ਹੈ। ਸਾਧ ਸੰਗਤ ਜੀ, ਇਹ ਕੋਈ ਜਾਦੂ ਟੋਣਾ ਨਹੀਂ, ਇਹ ਕੋਈ ਜਾਦੂ ਮੰਤਰ ਨਹੀਂ, ਸਗੋਂ ਸਿਰਫ ਸੇਵਾ ਅਤੇ ਸ਼ੁਕਰਾਨਾ ਹੈ। ਗੁਰਬਾਣੀ ਦੇ ਨਾਲ ਜੁੜਨ ਦਾ ਇੱਕ ਸੱਚਾ ਤੇ ਸੌਖਾ ਜਿਹਾ ਰਸਤਾ ਹੈ। ਸਾਧ ਸੰਗਤ ਜੀ, ਇਸ ਸੇਵਾ ਵਿੱਚ ਅਸੀਂ ਆਪਣੇ ਘਰ ਦੇ ਪ੍ਰਸ਼ਾਦੇ, ਘਰ ਦੀ ਰੋਟੀ ਨੂੰ ਵਾਹਿਗੁਰੂ ਦੇ ਨਾਮ ਨਾਲ ਜੋੜ ਕੇ ਇੱਕ ਸੇਵਾ ਕਰ ਲੈਣੀ ਹੈ, ਜੋ ਕਿ ਸਾਡੇ ਘਰ ਦੀਆਂ ਮੁਸੀਬਤਾਂ, ਕਰਜ਼ੇ ਅਤੇ ਤੰਗੀ ਤੋਂ ਦੂਰ ਕਰ ਸਕਦੀ ਹੈ। ਸੋ ਫਿਰ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ ਕਿ ਪੂਰਨਮਾਸ਼ੀ ਦੇ ਮੌਕੇ ਦੇ ਉੱਪਰ ਰੋਟੀ ਦਾ ਕੀਤਾ ਜਾਣ ਵਾਲਾ ਇੱਕ ਬਹੁਤ ਹੀ ਖਾਸ ਉਪਾਅ। ਪਰ ਸਾਧ ਸੰਗਤ ਜੀ, ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਇਸ ਕਥਾ ਵਿਚਾਰ ਨੂੰ ਪੂਰਾ ਸਰਵਣ ਕਰ ਲੈਣਾ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਸਾਧ ਸੰਗਤ ਜੀ, ਰੋਟੀ ਜਾਂ ਪ੍ਰਸ਼ਾਦਾ ਸਾਡੀ ਜ਼ਿੰਦਗੀ ਦਾ ਤਾਂ ਸਭ ਤੋਂ ਜ਼ਰੂਰੀ ਅੰਗ ਬਣੀਆਂ ਹਨ। ਸਾਧ ਸੰਗਤ ਜੀ, ਰੋਟੀ, ਕੱਪੜਾ ਤੇ ਮਕਾਨ ਇਹ ਸਾਡੀ ਸਭਨਾਂ ਦੀ ਜ਼ਿੰਦਗੀ ਨਾਲ ਇੱਕ ਜੁੜਿਆ ਹੋਇਆ ਅਹਿਮ ਹਿੱਸਾ ਬਣਿਆ ਹੋਇਆ ਹੈ। ਇਹਨਾਂ ਤਿੰਨਾਂ ਵਿੱਚੋਂ ਰੋਟੀ ਸਭ ਤੋਂ ਪਹਿਲਾਂ ਆਉਂਦੀ ਹੈ, ਕਿਉਂਕਿ ਇਹ ਸਾਡੀ ਜ਼ਿੰਦਗੀ ਦੀ ਅਸਲ ਬੁਨਿਆਦ ਹੈ। ਪਰ ਸਾਧ ਸੰਗਤ ਜੀ, ਅਸੀਂ ਕਦੇ ਇਸ ਬਾਰੇ ਸੋਚਿਆ ਹੈ ਕਿ ਇਹ ਰੋਟੀ, ਇਹ ਪ੍ਰਸ਼ਾਦਾ ਕੇਵਲ ਸਾਡਾ ਪੇਟ ਨਹੀਂ ਭਰਦਾ, ਸਗੋਂ ਪਰਮਾਤਮਾ ਜੀ ਦੀ ਬਖਸ਼ਿਸ਼ ਦਾ ਪ੍ਰਤੀਕ ਬਣ ਜਾਂਦੀ ਹੈ। ਸਾਧ ਸੰਗਤ ਜੀ, ਇਹ ਰੋਟੀ ਸਾਡੇ ਘਰਾਂ ਦੀਆਂ ਲਕੀਰਾਂ ਨੂੰ ਸੁੱਖ, ਸ਼ਾਂਤੀ ਤੇ ਸਮਰਿੱਧੀ ਨਾਲ ਭਰ ਦਿੰਦੀ ਹੈ।
ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਚੱਲਦੇ ਹੋਏ ਸਮੇਂ ਵਿੱਚ ਬਹੁਤ ਸਾਰੇ ਲੋਕ ਸ਼ਿਕਾਇਤਾਂ ਕਰਦੇ ਹਨ ਕਿ ਘਰ ਵਿੱਚ ਪੈਸਾ ਆਉਂਦਾ ਹੈ ਪਰ ਟਿਕਦਾ ਨਹੀਂ, ਘਰ ਵਿੱਚ ਸੁੱਖ ਚੈਨ ਨਹੀਂ ਰਹਿੰਦਾ, ਕਰਜ਼ੇ ਦਾ ਬੋਝ ਵੀ ਵੱਧਦਾ ਹੀ ਜਾ ਰਿਹਾ ਹੈ, ਫਿਰ ਕੋਈ ਵੀ ਸਾਡਾ ਕੰਮ ਸਿੱਧਾ ਨਹੀਂ ਹੁੰਦਾ। ਫਿਰ ਸਾਧ ਸੰਗਤ ਜੀ, ਸਮੱਸਿਆ ਦੀ ਅਸਲ ਵਿੱਚ ਜੜ੍ਹ ਕਿਹੜੀ ਹੈ? ਪਰ ਸਾਧ ਸੰਗਤ ਜੀ, ਸਾਡੀਆਂ ਸਮੱਸਿਆਵਾਂ ਦੀ ਜੜ੍ਹ ਕੀ ਹੈ? ਸਮੱਸਿਆ ਸਾਡੇ ਮਨ ਅਤੇ ਨੀਅਤ ਵਿੱਚ ਹੁੰਦੀ ਹੈ। ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਸਾਡੀ ਰੋਟੀ ਵਿੱਚ ਵਾਹਿਗੁਰੂ ਦੇ ਨਾਮ ਦੀ ਮਿਠਾਸ ਨਹੀਂ ਹੈ, ਸੇਵਾ ਦੀ ਭਾਵਨਾ ਨਹੀਂ ਹੈ ਅਤੇ ਸ਼ੁਕਰਾਨੇ ਦੀ ਭਾਵਨਾ ਵੀ ਅਸੀਂ ਛੱਡ ਦਿੱਤੀ ਹੈ। ਫਿਰ ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਜੋ ਕੁਝ ਸਾਡੇ ਕੋਲ ਹੈ ਉਹ ਤਾਂ ਪਰਮਾਤਮਾ ਜੀ ਦੀ ਦੇਣ ਹੈ। ਜੇ ਅਸੀਂ ਸਾਡੀ ਰੋਟੀ ਨੂੰ ਵਾਹਿਗੁਰੂ ਦੇ ਨਾਮ ਨਾਲ ਬਣਾ ਲਈਏ, ਸ਼ੁਕਰਾਨੇ ਨਾਲ ਖਾ ਲਈਏ ਤੇ ਸੇਵਾ ਦੀ ਨੀਅਤ ਨਾਲ ਦੂਜਿਆਂ ਵਿੱਚ ਵੰਡ ਦੇਈਏ, ਤਾਂ ਸਾਡੇ ਘਰ ਵਿੱਚ ਬਰਕਤਾਂ ਦੇ ਦਰਵਾਜ਼ੇ ਆਪਣੇ ਆਪ ਹੀ ਖੁੱਲ੍ਹ ਜਾਣੇ ਹਨ। ਸੋ ਸਾਧ ਸੰਗਤ ਜੀ, ਇਸ ਪੂਰਨਮਾਸ਼ੀ ਨੂੰ ਆਓ ਇੱਕ ਅਜਿਹੀ ਸੇਵਾ ਕਰੀਏ ਜੋ ਸਾਡੇ ਘਰ ਨੂੰ ਸੁੱਖ, ਸ਼ਾਂਤੀ ਤੇ ਬਰਕਤ ਦੇ ਨਾਲ ਭਰ ਦੇਵੇਗੀ। ਇਹ ਸੇਵਾ ਹੈ ਰੋਟੀ ਦੀ ਸੇਵਾ। ਸਾਧ ਸੰਗਤ ਜੀ, ਪਹਿਲੀ ਸੇਵਾ ਵਿੱਚ, ਪਹਿਲੇ ਉਪਾਅ ਵਿੱਚ ਅਸੀਂ ਕੀ ਕਰਨਾ ਹੈ? ਸਾਰੇ ਪਰਿਵਾਰ ਨੇ ਮਿਲ ਕੇ ਇਸ ਪੂਰਨਮਾਸ਼ੀ ਵਾਲੇ ਦਿਨ ਆਪਣੇ ਘਰ ਵਿੱਚ ਮਿੱਠੇ ਪ੍ਰਸ਼ਾਦੇ ਤਿਆਰ ਕਰਨੇ ਹਨ। ਫਿਰ ਸਾਧ ਸੰਗਤ ਜੀ, ਇਸ ਲਈ ਆਟੇ ਵਿੱਚ ਥੋੜ੍ਹਾ ਜਿਹਾ ਗੁੜ, ਸ਼ੱਕਰ ਤੇ ਜਾਂ ਫਿਰ ਤੁਸੀਂ ਖੰਡ ਵੀ ਮਿਲਾ ਸਕਦੇ ਹੋ। ਜੇ ਤੁਸੀਂ ਆਟੇ ਵਿੱਚ ਗੁੜ ਨਹੀਂ ਮਿਲਾ ਰਹੇ ਤਾਂ ਸਾਧ ਸੰਗਤ ਜੀ, ਰੋਟੀ ਪੱਕਣ ਤੋਂ ਬਾਅਦ ਵੀ ਤੁਸੀਂ ਉਸ ਦੇ ਉੱਪਰ ਗੁੜ ਰੱਖ ਸਕਦੇ ਹੋ। ਫਿਰ ਧਿਆਨ ਰੱਖਣਾ ਕਿ ਇਹ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਤੁਹਾਡਾ ਮਨ ਪੂਰਨ ਤੌਰ ਤੇ ਸਾਫ਼ ਹੋਣਾ ਚਾਹੀਦਾ ਹੈ। ਮਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੈਲ ਨਹੀਂ ਹੋਣੀ ਚਾਹੀਦੀ, ਭਾਵ ਕਿ ਉਸ ਵੇਲੇ ਕਦੇ ਕਿਸੇ ਦਾ ਮਾੜਾ ਨਹੀਂ ਸੋਚਦੇ ਹੋਣਾ ਚਾਹੀਦਾ। ਫਿਰ ਤੁਸੀਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਕੇ ਹੀ ਆਟਾ ਗੁੰਨਣਾ ਹੈ, ਰੋਟੀ ਵੇਲਣੀ ਹੈ ਜਾਂ ਪ੍ਰਸ਼ਾਦੇ ਨੂੰ ਤਿਆਰ ਕਰਨਾ ਹੈ ਤਾਂ ਸਾਧ ਸੰਗਤ ਜੀ, ਪੂਰੇ ਮਨ ਨਾਲ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ। ਮਨ ਹੀ ਮਨ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਰਹਿਣਾ ਹੈ। ਫਿਰ ਸਾਧ ਸੰਗਤ ਜੀ, ਇਹ ਨਾਮ ਜਪਣ ਦੇ ਨਾਲ ਰੋਟੀ ਵਿੱਚ ਸਿਰਫ ਗੁੜ ਦੀ ਮਿਠਾਸ ਨਹੀਂ ਆਉਂਦੀ, ਸਗੋਂ ਪਰਮਾਤਮਾ ਜੀ ਦੇ ਨਾਮ ਦੀ ਜਿਹੜੀ ਵੱਡੀ ਮਿਠਾਸ ਹੁੰਦੀ ਹੈ ਉਹ ਵੀ ਸ਼ਾਮਿਲ ਹੋ ਜਾਂਦੀ ਹੈ। ਸਾਧ ਸੰਗਤ ਜੀ, ਸੇਵਾ ਦਾ ਸਭ ਤੋਂ ਅਹਿਮ ਪਹਿਲੂ ਇਹੀ ਹੈ, ਕਿਉਂਕਿ ਨਾਮ ਦੀ ਮਿਠਾਸ ਸਾਡੇ ਮਨ ਅਤੇ ਘਰ ਨੂੰ ਸ਼ੁੱਧ ਕਰ ਦਿੰਦੀ ਹੈ। ਫਿਰ ਇਸ ਦੇ ਬਾਅਦ ਜਦੋਂ ਤੁਸੀਂ ਪ੍ਰਸ਼ਾਦਾ ਤਿਆਰ ਕਰ ਲੈਂਦੇ ਹੋ ਤਾਂ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਉਸ ਵੇਲੇ ਤੁਸੀਂ moolmantar da path ਵੀ ਕਰ ਸਕਦੇ ਹੋ। ਵੈਸੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ ਕਿ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਤੇ ਪਰਮਾਤਮਾ ਜੀ ਦਾ ਹੱਥ ਹਮੇਸ਼ਾ ਲਈ ਘਰ ਪਰਿਵਾਰ ਤੇ ਬਣਿਆ ਹੀ ਰਹੇ। ਸਾਡੇ ਘਰ ਦੀਆਂ ਸਾਰੀਆਂ ਮੁਸੀਬਤਾਂ, ਕਰਜ਼ੇ ਅਤੇ ਬੁਰੀ ਨਜ਼ਰ ਵਰਗੇ ਦੁੱਖ ਕਲੇਸ਼ ਦੂਰ ਹੋ ਜਾਣ।
ਅਸੀਂ ਤੁਹਾਡੀ ਮਿਹਰ ਸਦਕਾ, ਪਰਮਾਤਮਾ ਜੀ ਕਿਰਪਾ ਦੇ ਸਦਕਾ ਇੱਕ ਛੋਟੀ ਜਿਹੀ ਸੇਵਾ ਕਰਨ ਵਾਲੇ ਹਾਂ। ਸਾਡੀ ਹਰ ਇੱਕ ਭੁੱਲ ਚੁੱਕ ਨੂੰ ਤੁਸੀਂ ਮਾਫ ਕਰ ਦੇਣਾ ਹੈ। ਅੱਗੇ ਤੋਂ ਸੇਵਾ ਕਰਨ ਦਾ ਸਾਨੂੰ ਬਲ ਬਖਸ਼ ਦੇਣਾ ਹੈ। ਫਿਰ ਸਾਧ ਸੰਗਤ ਜੀ, ਇੱਦਾਂ ਅਰਦਾਸ ਕਰਨ ਤੋਂ ਬਾਅਦ ਤੁਸੀਂ ਪ੍ਰਸ਼ਾਦੇ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਤੋੜ ਲੈਣਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਪੂੜੇ ਵਗੈਰਾ ਦੀ ਵਰਤੋਂ ਵੀ ਕਰ ਸਕਦੇ ਹੋ, ਕਿਉਂਕਿ ਸਾਵਣ ਦੇ ਮਹੀਨੇ ਵਿੱਚ ਆਮ ਹੀ ਘਰਾਂ ਦੇ ਵਿੱਚ ਇਹ ਪੂੜੇ ਵਗੈਰਾ ਬਣਾਏ ਜਾਂਦੇ ਹਨ। ਇਸ ਨੂੰ ਫਿਰ ਆਪਣੇ ਘਰ ਦੀ ਛੱਤ ਉੱਪਰ ਜਾਂ ਕਿਸੇ ਸਾਫ਼ ਸੁਥਰੀ ਜਗ੍ਹਾ ਦੇ ਉੱਪਰ ਜਿੱਥੇ ਪੰਛੀ ਆਉਂਦੇ ਹੋਣ ਉੱਥੇ ਰੱਖ ਸਕਦੇ ਹੋ। ਸਾਧ ਸੰਗਤ ਜੀ, ਇਹ ਮਿੱਠੇ ਪ੍ਰਸ਼ਾਦੇ ਤਿਆਰ ਕਰਕੇ ਤੁਸੀਂ ਕਿਸੇ ਗਰੀਬ ਦੇ ਘਰ ਵਿੱਚ ਵੀ ਦੇ ਕੇ ਆ ਸਕਦੇ ਹੋ, ਜਿਨ੍ਹਾਂ ਦੇ ਘਰ ਵਿੱਚ ਇੱਕ ਵੇਲੇ ਦੀ ਵੀ ਰੋਟੀ ਪੱਕਣੀ ਮੁਸ਼ਕਿਲ ਹੈ। ਸੜਕਾਂ 'ਤੇ ਬੈਠਿਆਂ ਗਰੀਬ ਗਰੂਬੜਿਆਂ ਨੂੰ ਵੀ ਦੇ ਸਕਦੇ ਹੋ। ਤੇ ਜਾਂ ਫਿਰ ਤੁਸੀਂ ਫਿਰ ਜੇਕਰ ਤੁਹਾਨੂੰ ਅਜਿਹਾ ਇਨਸਾਨ ਕੋਈ ਨਜ਼ਰ ਨਹੀਂ ਆਉਂਦਾ ਜਿਸ ਨੂੰ ਰੋਟੀ ਦੀ ਭਾਲ ਹੋਵੇ, ਤੇ ਫਿਰ ਜਦੋਂ ਪੰਛੀ ਇਹ ਮਿੱਠੀ ਚੂਰੀ ਤੁਹਾਡੀ ਛੱਤ 'ਤੇ ਰੱਖੀ ਹੋਈ ਨੂੰ ਖਾ ਲੈਣਗੇ, ਉਹਨਾਂ ਦੀ ਭੁੱਖ ਮਿਟ ਜਾਵੇਗੀ। ਕਿਉਂਕਿ ਇਸ ਸਮੇਂ ਫਿਰ ਸਾਧ ਸੰਗਤ ਜੀ ਤੁਸੀਂ ਅਰਦਾਸ ਕਰਨੀ ਹੈ, ਹੇ ਵਾਹਿਗੁਰੂ ਜੀ, ਜਿਵੇਂ ਪੰਛੀਆਂ ਦੀ ਭੁੱਖ ਮਿਟ ਰਹੀ ਹੈ ਤਿਵੇਂ ਹੀ ਸਾਡੇ ਘਰ ਦੇ ਕਰਜ਼ੇ, ਕਲੇਸ਼, ਬੁਰੀ ਨਜ਼ਰ ਤੇ ਮਾੜੀ ਨਜ਼ਰ ਤੁਹਾਡੀ ਮਿਹਰ ਸਦਕਾ ਦੂਰ ਹੋ ਜਾਵੇ, ਸਾਡਾ ਮਨ ਸ਼ੁੱਧ ਹੋ ਜਾਵੇ, ਸਾਡਾ ਮਨ, ਸਾਡਾ ਘਰ ਪਰਿਵਾਰ, ਸਾਡਾ ਸਰੀਰ ਸ਼ੁੱਧ ਹੋ ਜਾਵੇ। ਸੋ ਸਾਧ ਸੰਗਤ ਜੀ, ਇਸ ਕਰਮ ਦੀ ਮਹੱਤਤਾ ਬਹੁਤ ਜ਼ਿਆਦਾ ਹੈ, ਪੰਛੀਆਂ ਨੂੰ ਖਵਾਉਣਾ ਜਾਂ ਫਿਰ ਕਿਸੇ ਗਰੀਬ ਦਾ ਢਿੱਡ ਭਰਨਾ। ਅਸੀਂ ਆਮ ਤੌਰ 'ਤੇ ਵੇਖਦੇ ਹਾਂ ਕਿ ਅਸੀਂ ਲੱਖ 2 ਲੱਖ ਰੁਪਇਆ ਆਪਣੇ ਘਰ ਦੇ ਵਿੱਚ ਆਮ ਹੀ ਭੋਗ ਦੇ ਉੱਪਰ ਲਗਾ ਦਿੰਦੇ ਹਾਂ। ਭਾਵ ਕਿ ਜਦੋਂ ਅਸੀਂ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ ਨਾ, ਉਸ ਉੱਪਰ ਲੱਖ 1.5 ਲੱਖ ਰੁਪਈਆ ਤਾਂ ਸਾਡਾ ਆਮ ਹੀ ਲੱਗ ਜਾਂਦਾ ਹੈ। ਪਰ ਜਦੋਂ ਭੋਗ ਵਾਲੇ ਦਿਨ ਕਿਧਰੇ ਕੋਈ ਗਰੀਬ ਇਨਸਾਨ ਪ੍ਰਸ਼ਾਦਾ ਛਕਣ ਆ ਜਾਵੇ, ਉਸ ਨੂੰ ਧੱਕੇ ਦੇਣ ਲੱਗ ਜਾਂਦੇ ਹਾਂ। ਫਿਰ ਸਾਧ ਸੰਗਤ ਜੀ, ਸਾਡਾ ਕੀ ਫਾਇਦਾ ਇੰਨੇ ਪੈਸੇ ਖਰਚਣ ਦਾ, ਜੇਕਰ ਸਾਡਾ ਮਨ ਸਾਫ਼ ਤੇ ਸ਼ੁੱਧ ਹੀ ਨਾ ਹੋਇਆ। ਸਗੋਂ ਉਸ ਦਿਨ ਤਗੜੇ ਤਗੜੇ ਅਮੀਰ ਲੋਕਾਂ ਨੂੰ ਖਾਣਾ ਖਵਾਉਣ ਦੀ ਬਜਾਏ ਜੇਕਰ ਤੁਸੀਂ ਗਰੀਬਾਂ ਦੇ ਘਰ ਵਿੱਚ ਦਾਨ ਕਰੋਗੇ ਜਾਂ ਉਹਨਾਂ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਲਾ ਦਿਓਗੇ, ਤਾਂ ਸਭ ਤੋਂ ਵੱਡੀ ਮਹਾਨਤਾ ਤਾਂ ਇਹੀ ਹੈ। ਸਾਧ ਸੰਗਤ ਜੀ, ਸਾਡੇ ਮਨ ਦੀ ਸ਼ੁੱਧੀ ਦਾ ਇੱਕ ਰਾਹ ਬਣ ਜਾਂਦਾ ਹੈ। ਫਿਰ ਪੰਛੀ ਜੋ ਖੁਦ ਆ ਕੇ ਆਪਣੀ ਰੋਜ਼ੀ ਰੋਟੀ ਦੇ ਲਈ ਵਾਹਿਗੁਰੂ 'ਤੇ ਨਿਰਭਰ ਹੁੰਦੇ ਹਨ ਤੇ ਗਰੀਬ ਵੀ ਇਸੇ ਹੀ ਤਰ੍ਹਾਂ ਹੁੰਦੇ ਹਨ, ਫਿਰ ਸਾਡੇ ਲਈ ਵਾਹਿਗੁਰੂ ਦੀ ਰਹਿਮਤ ਦਾ ਪ੍ਰਤੀਕ ਬਣ ਜਾਂਦੇ ਹਨ। ਜਦੋਂ ਅਸੀਂ ਸ਼ੁਕਰਾਨੇ ਨਾਲ, ਸੇਵਾ ਦੀ ਨੀਅਤ ਨਾਲ, ਆਪਣੇ ਸੱਚੇ ਮਨ ਨਾਲ ਇਹਨਾਂ ਦੀ ਸੇਵਾ ਕਰਦੇ ਹਾਂ ਤਾਂ ਸਾਧ ਸੰਗਤ ਜੀ, ਫਿਰ ਸਾਡੀ ਹਾਜ਼ਰੀ, ਸਾਡੀ ਅਰਦਾਸ ਗੁਰੂ ਚਰਨਾਂ ਵਿੱਚ ਜਾ ਕੇ ਲੱਗ ਜਾਂਦੀ ਹੈ।
ਫਿਰ ਸਾਧ ਸੰਗਤ ਜੀ, ਇਹ ਸਾਨੂੰ ਸੇਵਾ ਇਹੀ ਸਿਖਾਉਂਦੀ ਹੈ, ਜੇ ਅਸੀਂ ਦੂਜਿਆਂ ਦੀ ਭੁੱਖ ਮਿਟਾਵਾਂਗੇ, ਵਾਹਿਗੁਰੂ ਜੀ ਫਿਰ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਜੜ੍ਹ ਤੋਂ ਮਿਟਾ ਦੇਣਗੇ। ਫਿਰ ਸਾਧ ਸੰਗਤ ਜੀ, ਦੂਜੀ ਜੋ ਸੇਵਾ ਤੁਸੀਂ ਕਰਨੀ ਹੈ, ਉਸ ਸੇਵਾ ਵਿੱਚ ਮਿੱਠੀ ਰੋਟੀ ਤਿਆਰ ਕਰਨੀ ਹੈ ਤੇ ਫਿਰ ਇਸ ਵਾਰ ਮਿੱਠੀ ਰੋਟੀ ਨੂੰ ਥੋੜ੍ਹਾ ਵੱਡਾ ਅਤੇ ਜ਼ਿਆਦਾ ਮਿੱਠਾ ਬਣਾਉਣਾ ਹੈ। ਜ਼ਿਆਦਾ ਪ੍ਰਸ਼ਾਦੇ ਤਿਆਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਫਿਰ ਇਸ ਰੋਟੀ ਨੂੰ ਬਣਾਓ ਤੇ ਉਸ ਸਮੇਂ ਵਾਹਿਗੁਰੂ ਦਾ ਜਾਪ ਤੁਸੀਂ ਜ਼ਰੂਰ ਕਰਨਾ ਹੈ। ਮਨ ਵਿੱਚ ਨੀਅਤ ਰੱਖਣੀ ਹੈ ਕਿ ਅਸੀਂ ਜੋ ਸੇਵਾ ਕਰਦੇ ਹਾਂ, ਗੁਰੂ ਦੀ ਕਿਰਪਾ ਨਾਲ ਕਰ ਰਹੇ ਹਾਂ। ਵੈਸੇ ਵੀ ਸਾਧ ਸੰਗਤ ਜੀ, ਜਦੋਂ ਵੀ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹੋ, ਉਦੋਂ ਵੀ ਪਰਮਾਤਮਾ ਜੀ ਦਾ ਸਿਮਰਨ ਕਰਦੇ ਹੀ ਰਹਿਣਾ ਚਾਹੀਦਾ ਹੈ। ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਫਿਰ ਸੋਚਣਾ ਹੈ, ਅਸੀਂ ਜੋ ਸੇਵਾ ਕਰਨ ਵਾਲੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਮਨਜ਼ੂਰ ਕਰਨ। ਸਾਧ ਸੰਗਤ ਜੀ, ਰੋਟੀ ਤਿਆਰ ਹੋਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰ ਇਕੱਠੇ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਿਆ ਕਰੋ, ਹੇ ਵਾਹਿਗੁਰੂ, ਇਹ ਰੋਟੀ, ਇਹ ਪ੍ਰਸ਼ਾਦਾ ਤੁਹਾਡਾ ਹੀ ਦਿੱਤਾ ਹੋਇਆ ਹੈ। ਅਸੀਂ ਇਸ ਪ੍ਰਸ਼ਾਦੇ ਨੂੰ ਤੁਹਾਡੇ ਹੀ ਬਣਾਏ ਹੋਏ ਜੀਵਾਂ ਦੇ ਪੇਟ ਭਰਨ ਲਈ ਇਸਤੇਮਾਲ ਕਰ ਰਹੇ ਹਾਂ, ਸੋ ਸਾਡੀ ਸੇਵਾ ਨੂੰ ਮਨਜ਼ੂਰ ਕਰ ਲਿਓ, ਸਾਨੂੰ ਅੱਗੇ ਤੋਂ ਸੇਵਾ ਕਰਨ ਦਾ ਬਲ ਬਖਸ਼ ਦਿਓ। ਫਿਰ ਸਾਧ ਸੰਗਤ ਜੀ, ਇਹਨਾਂ ਮਿੱਠੀਆਂ ਰੋਟੀਆਂ ਨੂੰ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਗਊ ਮਾਤਾ ਨੂੰ ਵੀ ਖਿਲਾ ਸਕਦੇ ਹੋ। ਜੇ ਗਊਸ਼ਾਲਾ ਦੂਰ ਹੈ, ਆਸ-ਪਾਸ ਕੋਈ ਜੀਵ ਜੰਤੂ ਤੁਹਾਨੂੰ ਦਿਖਦੇ ਹਨ ਜਾਂ ਕੋਈ ਰਸਤੇ 'ਚ ਮਿਲ ਜਾਂਦਾ ਹੈ, ਕੋਈ ਗਰੀਬ ਵਿਅਕਤੀ ਮਿਲ ਜਾਂਦਾ ਹੈ, ਛੋਟੇ-ਛੋਟੇ ਬੱਚੇ ਮਿਲ ਜਾਂਦੇ ਹਨ, ਤੁਸੀਂ ਉਹਨਾਂ ਦੀ ਸੇਵਾ ਵੀ ਕਰ ਸਕਦੇ ਹੋ। ਜਦੋਂ ਤੁਸੀਂ ਇਹ ਰੋਟੀ, ਇਹ ਪ੍ਰਸ਼ਾਦਾ ਜੀਵ ਜੰਤੂਆਂ ਨੂੰ ਜਾਂ ਗਰੀਬਾਂ ਨੂੰ ਖਵਾਉਂਦੇ ਹੋ ਤਾਂ ਮਨ ਵਿੱਚ ਸ਼ੁਕਰਾਨੇ ਦੀ ਭਾਵਨਾ ਰੱਖਣੀ ਹੈ। ਪਰਮਾਤਮਾ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਹੈ ਕਿ ਉਹਨਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਹ ਅਰਦਾਸ ਵੀ ਕਰਨੀ ਹੈ ਕਿ ਹੇ ਵਾਹਿਗੁਰੂ, ਇਸ ਸੇਵਾ ਦੇ ਸਦਕਾ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਆ ਜਾਵੇ। ਫਿਰ ਸਾਧ ਸੰਗਤ ਜੀ, ਇਹ ਦੋ ਉਪਾਅ ਅਸੀਂ ਜਿਹੜੇ ਵੀ ਤੁਹਾਨੂੰ ਦੱਸੇ ਹਨ, ਉਪਾਅ ਸਮਝ ਕੇ ਨਹੀਂ ਕਰਨੇ, ਸਗੋਂ ਸੇਵਾ ਸਮਝ ਕੇ ਜੇਕਰ ਕਰਦੇ ਹੋ ਤਾਂ ਤੁਹਾਡਾ ਮਨ ਸ਼ੁੱਧ ਹੋ ਜਾਵੇਗਾ। ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ, ਜੋ ਵੀ ਖਾਓ ਨਾਮ ਨਾਲ ਖਾਓ, ਜੋ ਵੀ ਦਿਓ ਸ਼ੁਕਰਾਨੇ ਨਾਲ ਦਿਓ। ਜਦੋਂ ਅਸੀਂ ਰੋਟੀ ਨੂੰ ਸੇਵਾ ਦੇ ਰੂਪ ਵਿੱਚ ਬਣਾਉਂਦੇ ਹਾਂ ਤਾਂ ਵਾਹਿਗੁਰੂ ਦੇ ਨਾਮ ਨਾਲ ਜੋੜਦੇ ਹਾਂ, ਪੰਛੀਆਂ ਜਾਂ ਜੀਵ ਜੰਤੂਆਂ ਨੂੰ ਖਵਾ ਦਿੰਦੇ ਹਾਂ। ਫਿਰ ਸਾਧ ਸੰਗਤ ਜੀ, ਇਹ ਸੇਵਾ ਸਾਡੇ ਘਰ ਦੀ ਬਰਕਤ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਸੋ ਸਾਧ ਸੰਗਤ ਜੀ, ਇਸ ਮਿੱਠੇ ਪ੍ਰਸ਼ਾਦੇ ਨੂੰ ਸਿਰਫ ਗੁੜ ਤੇ ਸ਼ੱਕਰ ਨਾਲ ਹੀ ਮਿੱਠਾ ਨਾ ਬਣਾਓ, ਸਗੋਂ ਪਰਮਾਤਮਾ ਜੀ ਦੇ ਜਪੇ ਹੋਏ ਨਾਮ ਦੇ ਨਾਲ ਤੁਸੀਂ ਮਿੱਠਾ ਬਣਾ ਲੈਣਾ ਹੈ। ਜਦੋਂ ਵੀ ਘਰ ਵਿੱਚ ਪ੍ਰਸ਼ਾਦਾ ਤਿਆਰ ਕਰੋ, ਹਮੇਸ਼ਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰਦੇ ਹੀ ਰਿਹਾ ਕਰੋ।
ਭਾਵੇਂ ਤੁਸੀਂ ਵਾਹਿਗੁਰੂ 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 ਦਾ ਜਾਪ ਕਰ ਸਕਦੇ ਹੋ ਤੇ ਭਾਵੇਂ ਤੁਸੀਂ moolmantar da jaap ਕਰ ਸਕਦੇ ਹੋ। ਜੋ ਵੀ ਤੁਹਾਨੂੰ ਆਸਾਨ ਲੱਗਦਾ ਹੈ, ਜਿਸ ਨੂੰ ਵੀ ਕਰਨ ਨਾਲ ਤੁਹਾਨੂੰ ਆਨੰਦ ਮਿਲਦਾ ਹੈ, ਉਹੀ ਤਰੀਕਾ ਅਪਣਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।